ਹਰੀ ਕ੍ਰਾਂਤੀ ਸਾਨੂੰ ਬਹੁਤ ਮਹਿੰਗੀ ਪਈ ਹੈ ਜੀ। ਚੌਲ ਸਾਡੀ ਖੁਰਾਕ ਨਹੀਂ ਹੈਗੀ। 182 ਲੱਖ ਮੀਟ੍ਰਿਕ ਟਨ ਚੌਲ ਅਸੀਂ ਦੇਸ਼ ਨੂੰ ਦਿੰਨੇ ਆ, ਦੇਸ਼ ਨੂੰ। ਚੌਲ ਸਾਡੀ ਖੁਰਾਕ ਨਹੀਂ। 182 ਲੱਖ ਮੀਟ੍ਰਿਕ ਟਨ। 9 ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ, ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ, ਕਤਰ ਵਾਲੇ ਤੇਲ ਕੱਢਦੇ ਆ ਜਨਾਬ। ਉਸ ਪੱਥਰਾਂ ਤੇ ਚਲੇ ਗਏ, ਗਰਮ ਪਾਣੀ ਆਉਣ ਲੱਗਿਆ ਥੱਲੋਂ, ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ। ਪਾਣੀ ਗਰਮ ਹੁੰਦਾ ਜੀ ਬੋਰਾਂ 'ਚ। ਪਹਿਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਵੱਸ ਦੀ ਨਹੀਂ ਰਹੀ ਗੱਲ। ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ। ਹੋਰ ਕਿੱਥੇ ਕਿੱਥੇ ਕੁ ਜਾਈਏ ਥੱਲੇ ਹੁਣ ਜੀ? ਸਾਡੀ ਸਰਕਾਰ ਆਈ, 21% ਪਾਣੀ ਵਰਤ ਰਹੇ ਸੀ ਆਪਾਂ। ਜਿਸ ਵੇਲੇ 16 ਮਾਰਚ ਨੂੰ ਸ਼ਹੀਦ ਆਜ਼ਮ ਖਟਕੜ ਕਲਾਂ, ਸ਼ਹੀਦ ਆਜ਼ਮ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੇ, 21% ਪਾਣੀ ਵਰਤ ਰਿਹਾ ਸੀ ਪੰਜਾਬ। ਫਿਰ ਇੱਧਰ ਉੱਧਰ ਹੀ ਜਾਊਗਾ। ਉਹਨਾਂ ਨੂੰ ਆਦਤਾਂ ਪੈ ਗਈਆਂ ਪੁਰਾਣੀਆਂ, ਉਹ ਆਦਤਾਂ ਨੂੰ ਹੱਕ ਸਮਝ ਬੈਠੇ।